ਫਿਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ, ਭਾਈ ਤੂੰ ਦੱਸ ਦੇ, ਉਹਦਾ ਨਾਂ ਦੱਸ ਬੰਦੇ ਦਾ, ਨਹੀਂ ਦੱਸ। ਇਹ ਬੰਦਾ ਇਹੀ ਕਹੀ ਗਿਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਠੀਕ ਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਸਹੀ ਆ। ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਗਿਆ। ਜਦੋਂ ਗਲਤ ਬੋਲਣ ਲੱਗ ਗਿਆ, ਉਹਨੂੰ ਗੁੱਸਾ ਚੜ੍ਹ ਗਿਆ। ਜਦੋਂ ਕਿਸੇ ਦੇ ਧਰਮ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ, ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ, ਫਿਰ ਇਹ ਸਟੈਪ ਚੱਕਦਾ, ਨਹੀਂ ਬੰਦਾ ਕੋਈ ਨਹੀਂ ਚੱਕਦਾ।
ਫਗਵਾੜਾ ਦੇ ਗੁਰਦੁਆਰਾ ਸਾਹਿਬ ਚੌੜਾ ਖੂਹ ਵਿਖੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਵੀ ਇਹ ਕਤਲ ਨਿਹੰਗ ਸਿੰਘਾਂ ਨੇ ਇਸ ਕਰਕੇ ਕਰ ਦਿੱਤਾ ਕਿ ਉਹਨਾਂ ਨੂੰ ਸ਼ੱਕ ਸੀਗਾ ਕਿ ਇਹ ਜਿਹੜਾ ਸ਼ਖਸ ਆ ਇਹ ਬੇਅਦਬੀ ਕਰਨ ਆਇਆ ਸੀ। ਹੁਣ ਜਦੋਂ ਰਾਤ ਦੇ 10 ਵਜੇ ਇਹ ਨੌਜਵਾਨ ਮੁੰਡਾ ਜਿਹੜਾ ਇਹ ਇੱਕ ਬਾਥਰੂਮ ਦੇ ਵਿੱਚ ਲੁਕਿਆ ਹੋਇਆ ਸੀ, ਇਹਨੂੰ ਜਦੋਂ ਨਿਹੰਗ ਸਿੰਘਾਂ ਨੇ ਦੇਖ ਲਿਆ ਵੀ ਇਹ ਇੱਕ ਬੰਦਾ ਜਿਹੜਾ ਇਹ ਬਾਥਰੂਮ 'ਚ ਲੁਕਿਆ, ਇਹਨੂੰ ਪੁੱਛਿਆ ਤਾਂ ਇਹ ਸ਼ਖਸ ਨੇ ਦੱਸਿਆ ਕਿ ਮੈਨੂੰ ਕਿਸੇ ਨੇ 3-4 ਹਜ਼ਾਰ ਰੁਪਈਆ ਦਿੱਤਾ, ਉਹਨੇ ਕਿਹਾ ਵੀ ਗੁਰਦੁਆਰਾ ਸਾਹਿਬ 'ਚ ਜਾਓ, ਉੱਥੇ ਬੇਅਦਬੀ ਕਰ ਦਿਓ। ਉਹਨਾਂ ਨੇ ਪੁੱਛਿਆ ਵੀ ਤੈਨੂੰ ਕਿਹਨੇ ਪੈਸੇ ਦਿੱਤੇ ਆ? ਉਹ ਕਹਿੰਦਾ ਇਹ ਮੈਂ ਨਹੀਂ ਦੱਸਣਾ। ਉਹ ਕਹਿੰਦੇ ਵੀ ਤੈਨੂੰ ਹੋਰ ਕੀ ਦੱਸਿਆ? ਕਹਿੰਦਾ ਜੀ ਉਹ ਮੈਨੂੰ ਇਹ ਦੱਸਿਆ ਗਿਆ ਵੀ ਇਹ ਜਿਹੜਾ ਧਰਮ ਹੈ ਇਹ ਮਾੜਾ ਹੈ, ਸਾਡਾ ਧਰਮ ਵਧੀਆ। ਹੁਣ ਜਦੋਂ ਇਸ ਸ਼ਖਸ ਨੂੰ ਤੁਸੀਂ ਕਾਬੂ ਕਰ ਲਿਆ, ਆਪਣੇ ਲੈਵਲ ਤੇ ਇੰਟਰੋਗੇਸ਼ਨ ਸ਼ੁਰੂ ਕਰ ਦਿੱਤੀ, ਤਾਂ ਫਿਰ ਇਹਨੂੰ ਮਾਰਨ ਦੀ ਕੀ ਲੋੜ ਸੀ? ਫਿਰ ਤੁਸੀਂ ਪੁਲਿਸ ਬੁਲਾਉਂਦੇ, ਇਹਨੂੰ ਅਰੈਸਟ ਕਰਾ ਦਿੰਦੇ, ਪਰ ਇਹਦਾ ਕਤਲ ਕਰ ਦਿੱਤਾ ਗਿਆ। ਕਤਲ ਕਰਕੇ ਫਿਰ ਵੀਡੀਓਜ਼ ਜਿਹੜੇ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰੇ ਜਾ ਰਹੇ ਆ ਕਿ ਠੀਕ ਹੈ ਜੀ, ਸਾਡੇ ਧਰਮ ਦੇ ਉੱਤੇ ਹਮਲਾ ਹੋਇਆ। ਬਹੁਤ ਠੀਕ ਹੈ, ਕਿਸੇ ਧਰਮ ਨੂੰ ਮਾੜਾ ਕਹਿਣਾ ਮਾੜੀ ਗੱਲ ਹੈ, ਪਰ ਜਦੋਂ ਤੁਸੀਂ ਇੱਕ ਸ਼ਖਸ ਨੂੰ ਕਾਬੂ ਕਰ ਲਿਆ ਜ਼ਿੰਦਾ ਹਾਲਤ ਦੇ ਵਿੱਚ, ਜਦੋਂ ਉਹ ਦੱਸਦਾ ਪਿਆ ਵੀ ਮੈਨੂੰ ਕਿਸੇ ਨੇ 3-4 ਹਜ਼ਾਰ ਰੁਪਈਆ ਜਿਹੜਾ ਦਿੱਤਾ, ਇਸ ਕਰਕੇ ਮੈਂ ਇੱਥੇ ਪਹੁੰਚ ਕੀਤੀ ਆ, ਮੈਂ ਬੇਅਦਬੀ ਕਰਨੀ, ਔਰ ਬੇਅਦਬੀ ਹੋਈ ਵੀ ਨਹੀਂ, ਉਹ ਤੋਂ ਪਹਿਲਾਂ ਹੀ ਤੁਸੀਂ ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ, ਤਾਂ ਫਿਰ ਕਾਨੂੰਨ ਨੂੰ ਆਪਣੇ ਹੱਥ ਦੇ ਲੈਣ ਦੇ ਵਿੱਚ ਕੀ ਨੌਬਤ ਸੀਗੀ, ਕੀ ਲੋੜ ਸੀਗੀ ਤੁਸੀਂ ਉਹਦਾ ਕਤਲ ਕਰਦੇ, ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਂਦੇ? ਤੁਸੀਂ ਸਿੱਧਾ ਤੌਰ ਤੇ ਪੁਲਿਸ ਨੂੰ ਇਨਫੋਰਮ ਕਰਦੇ, ਬੰਦਾ ਤੁਸੀਂ ਫੜ ਲਿਆ ਸੀਗਾ, ਉਹਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ। ਇਦਾਂ ਦਾ ਹੀ ਮਾਮਲਾ ਕਪੂਰਥਲਾ ਦੇ ਵਿੱਚ ਵੀ ਆਇਆ ਸੀਗਾ, ਜਿੱਥੇ ਇੱਕ ਨੌਜਵਾਨ ਜਿਹੜਾ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਵੜਿਆ ਤਾਂ ਦੱਸਿਆ ਗਿਆ ਜੀ ਇਹ ਬੇਅਦਬੀ ਕਰਨ ਲੱਗਾ ਸੀਗਾ, ਇਸੇ ਕਰਕੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਬਹੁਤ ਕੇਸਾਂ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ, CCTV cameras ਦੇ ਵਿੱਚ ਰਿਕਾਰਡ ਹੋ ਜਾਂਦੀ ਹੈ, ਦੋਸ਼ੀ ਜਿਹੜੇ ਆ ਉਹ ਕਿਸੇ ਵੇਲੇ ਫੜੇ ਵੀ ਨਹੀਂ ਜਾਂਦੇ, ਔਰ ਆਖਰਕਾਰ ਜਦੋਂ ਫੜੇ ਜਾਂਦੇ ਆ ਤਾਂ ਇਹੀ ਕਿਹਾ ਜਾਂਦਾ ਵੀ ਇਹ ਬੰਦੇ ਜਿਹੜੇ ਆ ਇਹ ਮੰਦਬੁੱਧੀ ਆ, ਔਰ ਉਹ ਬਚ ਜਾਂਦੇ ਆ। ਬਹੁਤ ਸਾਰੇ ਕੇਸਾਂ ਦੇ ਵਿੱਚ ਜਦੋਂ ਬੇਅਦਬੀ ਹੁੰਦੀ ਆ ਤਾਂ ਇਹੀ ਗੱਲ ਆਖੀ ਜਾਂਦੀ ਆ ਵੀ ਇਹ ਜਿਹੜਾ ਬੰਦਾ ਇਹ ਮੰਦਬੁੱਧੀ ਆ, ਇਹਦਾ ਦਿਮਾਗੀ ਸੰਤੁਲਨ ਜਿਹੜਾ ਇਹ ਠੀਕ ਨਹੀਂ ਹੈ, ਇਹਦਾ ਦਿਮਾਗੀ ਤਵਜ਼ਨ ਠੀਕ ਨਹੀਂ ਹੈ, ਇਸੇ ਕਰਕੇ ਸ਼ਾਇਦ ਇਹਨੇ ਇਹ ਕੰਮ ਕਰ ਦਿੱਤਾ। ਬਟਾਲਾ ਦੇ ਵਿੱਚ ਇਦਾਂ ਹੀ ਹੋਇਆ ਸੀ, ਜਦੋਂ ਇੱਕ 12 ਸਾਲ ਦਾ ਬੱਚਾ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਕਰਨ ਆ ਗਿਆ, ਉਹਨੇ ਬੇਅਦਬੀ ਕੀਤੀ ਵੀ, ਔਰ ਬਾਅਦ ਚੋਂ ਉਹਦੀ ਮਾਤਾ ਨੇ ਇਹੀ ਕਿਹਾ ਸੀ ਵੀ ਮੇਰਾ ਮੁੰਡਾ ਜਿਹੜਾ ਦਿਮਾਗੀ ਤੌਰ ਤੇ ਠੀਕ ਨਹੀਂ। ਪਰ ਆ ਫਗਵਾੜੇ ਵਾਲੇ ਕੇਸ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਮੁੰਡਾ ਵੜਦਾ, 10 ਵਜੇ ਵੜਦਾ, ਨਿਹੰਗ ਸਿੰਘ ਉਹਨੂੰ ਦੇਖ ਲੈਂਦੇ ਆ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ, ਉਹ ਉਹਨੂੰ ਫੜ ਲੈਂਦੇ ਆ, ਉਹ ਆਪਣੇ ਲੈਵਲ ਤੇ ਉਹਦੀ ਇੰਟਰੋਗੇਸ਼ਨ ਵੀ ਕਰਦੇ ਆ। ਫਿਰ ਉਸ ਵੇਲੇ ਪੁਲਿਸ ਨੂੰ ਦੱਸਣਾ ਚਾਹੀਦਾ ਸੀ ਕਿ ਅਸੀਂ ਇੱਕ ਮੁੰਡੇ ਨੂੰ ਕਾਬੂ ਕੀਤਾ ਜਿਹੜਾ ਆਹ ਕੁਝ ਦੱਸ ਰਿਹਾ, ਤੁਸੀਂ ਮੌਕੇ ਤੇ ਪਹੁੰਚੋ। ਪੁਲਿਸ ਨੇ ਮੌਕੇ ਤੇ ਪਹੁੰਚ ਜਾਣਾ ਸੀ। ਹੁਣ ਕੁਝ ਜਥੇਬੰਦੀਆਂ ਕਹਿ ਰਹੀਆਂ ਜੀ ਇਹ ਬਿਲਕੁਲ ਠੀਕ ਕੀਤਾ, ਪਰ ਇਹਦੇ ਵਿੱਚ ਕਾਨੂੰਨ ਨੂੰ ਤਾਂ ਆਪਣੇ ਹੱਥ 'ਚ ਲਿਆ ਨਾ। ਤੁਸੀਂ ਜਿਹੜਾ ਇਹ ਗੱਲ ਆਪ ਹੀ ਕੈਮਰੇ ਅੱਗੇ ਕਹਿ ਰਹੇ ਹੋ ਵੀ ਅਸੀਂ ਉਹ ਮੁੰਡੇ ਦੇ ਨਾਲ ਇੰਟਰੋਗੇਸ਼ਨ ਜਦੋਂ ਕੀਤੀ, ਉਹਦੇ ਨਾਲ ਜਦੋਂ ਆਪਣੇ ਲੈਵਲ ਦੇ ਉੱਤੇ ਪੁੱਛ ਪੜਤਾਲ ਕੀਤੀ ਤਾਂ ਉਹਨੇ ਮੰਨਿਆ ਜੀ ਮੈਨੂੰ 3-4 ਹਜ਼ਾਰ ਦਿੱਤਾ। ਫਿਰ ਤੁਹਾਨੂੰ ਜਿਹੜਾ ਵਾ ਉਹ ਕਿਸੇ ਪੁਲਿਸ ਅਫਸਰ ਨੂੰ ਦੱਸਣਾ ਚਾਹੀਦਾ ਸੀ, ਉਹਨੂੰ ਬੁਲਾ ਲੈਂਦੇ, ਪੁਲਿਸ ਉੱਥੇ ਪਹੁੰਚ ਜਾਂਦੀ, ਉਹਨਾਂ ਨੇ ਮੁੰਡਾ ਨੂੰ ਅਰੈਸਟ ਕਰ ਲੈਣਾ ਸੀ ਔਰ ਉਹਨਾਂ ਨੇ ਜਿਹੜਾ ਉਹਦੇ ਕੋਲ ਬਕਾ ਲੈਣਾ ਸੀਗਾ, ਉਹਨੇ ਸਾਰਾ ਕੁਝ ਦੱਸ ਦੇਣਾ ਸੀ ਵੀ ਉਹਨੂੰ ਕਿੰਨੇ ਪੈਸੇ ਕਿਹਨੇ ਦਿੱਤੇ ਆ ਤੇ ਉਹ ਬੰਦਾ ਕੌਣ ਹੈ। ਪਰ ਹੁਣ ਕਿਉਂਕਿ ਇਹਨਾਂ ਨੇ ਬੰਦੇ ਦਾ ਕਤਲ ਕਰ ਦਿੱਤਾ, ਫਿਰ ਉਹਦੇ ਬਣਾ ਕੇ ਵੀਡੀਓ ਵਾਇਰਲ ਕਰ ਦਿੱਤੇ ਵੀ ਅਸੀਂ ਜਿਹੜਾ ਇਹਦਾ ਕਤਲ ਕੀਤਾ। ਇਹਦੇ ਵਿੱਚ ਕਿੰਨੀ ਕੁ ਇਹ ਗੱਲ ਸਹੀ ਹੈ, ਇਹ ਤੁਸੀਂ ਸਾਨੂੰ ਜਿਹੜਾ ਕਮੈਂਟਸ ਕਰਕੇ ਜ਼ਰੂਰ ਦੱਸਣਾ ਕਿ ਇਦਾਂ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਣਾ ਇਹ ਕਿੰਨਾ ਕੁ ਜਾਇਜ਼ ਹੈ। ਹਾਲਾਂਕਿ ਸਾਰੇ ਧਰਮਾਂ ਦਾ ਸਤਿਕਾਰਯੋਗ ਨੇ, ਸਤਿਕਾਰਯੋਗ ਨੇ ਸਾਰੇ ਧਰਮ, ਕਿਸੇ ਧਰਮ ਦੇ ਨਾਲ ਵੀ ਕੋਈ ਬੇਅਦਬੀ ਨਹੀਂ ਹੋਣੀ ਚਾਹੀਦੀ। ਪਰ ਜਦੋਂ ਕਿਸੇ ਕੇਸ ਦੇ ਵਿੱਚ ਇੱਕ ਜਿਹੜਾ ਲੜਕਾ ਜਾਂ ਕੋਈ ਵੀ ਸ਼ਖਸ ਜਿਹੜਾ ਉੱਥੇ ਉਸ ਧਾਰਮਿਕ ਸਥਾਨ ਦੇ ਉੱਤੇ ਬੇਅਦਬੀ ਕਰਨ ਗਿਆ, ਉਹਨੂੰ ਤੁਸੀਂ ਕਾਬੂ ਹੀ ਕਰ ਲਿਆ, ਫੜ ਲਿਆ, ਕੀ ਪਤਾ ਸੱਚੀ ਮੁੱਚੀ ਇਸ ਮੁੰਡੇ ਦਾ ਜਿਹੜਾ ਦਿਮਾਗੀ ਸੰਤੁਲਨ ਠੀਕ ਨਾ ਹੋਵੇ, ਇਹ ਡਰ ਗਿਆ ਹੋਵੇ। ਹੋ ਸਕਦਾ ਇਦਾਂ ਵੀ ਵੀ ਇਹਦਾ ਦਿਮਾਗੀ ਸੰਤੁਲਨ ਠੀਕ ਨਾ ਹੋਵੇ, ਇਹ ਡਰ ਗਿਆ ਹੋਵੇ, ਪਰ ਤੁਸੀਂ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਜਿਹੜਾ ਤੁਹਾਡੇ ਉੱਤੇ ਵੀ ਕ੍ਰਿਮੀਨਲ ਚਾਰਜਿਸ ਲੱਗਣਗੇ, ਠੀਕ ਹੈ, ਧਰਨੇ ਮੁਜ਼ਾਹਰੇ ਵੀ ਹੋਣਗੇ, ਪਰ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਣਾ, ਆਪਣੇ ਹਿਸਾਬ ਦੇ ਨਾਲ ਫੈਸਲਾ ਕਰਨਾ ਇਹ ਕਿੰਨਾ ਕੁ ਜਾਇਜ਼ ਹੈ, ਇਹ ਤੁਸੀਂ ਸਾਨੂੰ ਕਮੈਂਟਸ ਕਰਕੇ ਜ਼ਰੂਰ ਦੱਸਣਾ ਕਿ ਇਹ ਕਿੰਨਾ ਕੁ ਜਾਇਜ਼ ਹੈ ਕਿ ਜਦੋਂ ਤੁਸੀਂ ਇੱਕ ਸ਼ਖਸ ਨੂੰ ਫੜ ਲਿਆ, ਉਹਨੇ ਹਾਲੇ ਬੇਅਦਬੀ ਕੀਤੀ ਨਹੀਂ ਸੀ, ਉਹ ਉਸ ਤੋਂ ਪਹਿਲਾਂ ਹੀ ਫੜਿਆ ਗਿਆ, ਉਹਨੇ ਉਹ ਮਾੜਾ ਕੰਮ ਕੀਤਾ ਹੀ ਨਹੀਂ ਸੀਗਾ, ਤਾਂ ਇਹ ਬੇਅਦਬੀ ਕਰਨਾ ਕਿ ਇਹ ਆਪਣੇ ਹਿਸਾਬ ਦੇ ਨਾਲ ਇਨਸਾਫ ਕਰਨਾ ਜਾਂ ਆਪ ਮੁਨਸਫ ਬਣ ਜਾਣਾ ਕਿੰਨਾ ਕੁ ਜਾਇਜ਼ ਹੈ।
Subscribe to One India channel and never miss an update.